ਜਿਹੜਾ ਕੈਂਪ ਲਵਾ ਰਿਹਾ ਵਾ, ਇਹਦੇ ਵਿੱਚ ਕੀ ਕੀ ਸੁਵਿਧਾ ਨੇ ਦੇ ਰਹੇ ਹੋ ਤੁਸੀਂ ਜਨਤਾ ਨੂੰ?
ਵਿੱਚ ਆਧਾਰ ਕਾਰਡ, ਵੋਟਰ ਕਾਰਡ, ਆਪਣਾ ਪੋਸਟ ਆਫਿਸ ਦੀ ਜਿੰਨੀਆਂ ਸਰਕਾਰੀ ਸਹੂਲਤਾਂ ਨੇ, ਸੁਕੰਨਿਆ, ਉਜਵਲਾ ਯੋਜਨਾ ਅਤੇ ਆਪਣੇ ਜਿੰਨੇ ਵੀ ਪੈਨਸ਼ਨ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜਿੰਨੀਆਂ ਵੀ ਪੈਨਸ਼ਨਾਂ ਨੇ, ਉਹ ਸਾਰਿਆਂ ਦੀਆਂ ਸਹੂਲਤਾਂ ਦੇ ਰਹੇ ਹਾਂ।
ਅਸੀਂ ਇੱਥੇ ਵੋਟਰ ਕਾਰਡ ਬਣਾਉਣ ਲਈ ਆਏ ਸੀ।
ਅੱਛਾ, ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਦਾ ਕੰਮ?
ਬਹੁਤ ਵਧੀਆ ਲੱਗ ਰਿਹਾ ਇੱਥੇ, ਕੋਈ ਮਤਲਬ ਕਿ ਮਤਲਬ ਆਰਾਮ ਨਾਲ ਸਾਰਾ ਕੰਮ ਹੋ ਰਿਹਾ ਜੀ।
ਆਉਣ ਵਾਲੇ ਦਿਨਾਂ ਵਿੱਚ ਪੂਰਾ ਵਿਕਾਸ ਹੋਊਗਾ ਵਾਰਡ ਦੇ ਵਿੱਚ। ਜਿਹੜੀਆਂ ਵੀ ਕੰਮ ਰਹਿੰਦੇ ਨੇ ਵਾਰਡ ਦੇ, ਉਹ ਪਹਿਲ ਦੇ ਆਧਾਰ 'ਤੇ ਹੋਣਗੇ ਅਤੇ ਜੋ ਅਸੀਂ ਜਨਤਾ ਨਾਲ ਵਾਅਦੇ ਕੀਤੇ ਸੀ ਵੋਟਾਂ ਤੋਂ ਪਹਿਲੇ, ਉਹ ਇੱਕ ਇੱਕ ਕਰਕੇ ਪੂਰਾ ਕਰਾਂਗੇ ਅਸੀਂ।
ਹਰ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾ ਅਸੀਂ ਲੋਕਾਂ ਨੂੰ ਦੇ ਰਹੇ ਹਾਂ ਤਾਂ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਮੁਸ਼ਕਲ ਨਾ ਆਵੇ।
Punjab Prime Tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਪਹਿਲਾਂ ਜੋ ਵਾਅਦੇ ਕੀਤੇ ਗਏ ਸੀਗੇ ਜਨਤਾ ਦੇ ਨਾਲ ਕਿ ਉਹਨਾਂ ਦੀ ਖੱਜਲ ਖੁਆਰੀ ਨੂੰ ਰੋਕਿਆ ਜਾਵੇਗਾ, ਇਸੇ ਤਹਿਤ ਅੱਜ ਮਹਾਨਗਰ ਦੇ ਵਾਰਡ ਨੰਬਰ ਇੱਕੀ, ਲੁਧਿਆਣਾ ਦੇ ਵਾਰਡ ਨੰਬਰ ਇੱਕੀ ਦੇ ਵਿੱਚ, ਜਿੱਥੋਂ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਸ਼੍ਰੀਮਤੀ ਅਨੀਤਾ ਨਹਨਚਾਲ ਜੀ ਆ, ਉਹਨਾਂ ਵੱਲ ਉਹਨਾਂ ਵੱਲੋਂ ਮੰਤਰੀ ਹਰਦੀਪ ਸਿੰਘ ਦੀ ਮੁੰਡੀਆਂ ਦੀ ਅਗਵਾਈ ਹੇਠ ਇੱਕ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਕਿ ਆਮ ਲੋਕਾਂ ਦੇ ਛੋਟੇ-ਮੋਟੇ ਕੰਮ ਜਿਵੇਂ ਕਿ ਬੁਢਾਪਾ pension, Aadhaar card update, PAN card ਜਾਂ ਹੋਰ ਵੀ ਜ- ਇਹਨਾਂ ਨਾਲ ਰਿਲੇਟਡ ਕੰਮ ਕੀਤੇ ਜਾ ਰਹੇ ਆ। ਉਹਨਾਂ ਦੇ ਸੰਬੰਧੀ ਅੱਜ ਆਪਾਂ ਆਜੋ ਗੱਲ ਕਰਦੇ ਹਾਂ ਉਹਨਾਂ ਦੇ ਨਨਚਾਹਲ ਮੈਡਮ ਦੇ ਬੇਟਾ ਜੀ ਜੋ ਕਰਨ ਚਾਹਲ ਆ, ਉਹ ਸਾਰਾ ਦੇਖ ਰੇਖ ਕਰ ਰਹੇ ਨੇ। ਆਓ ਜੀ ਉਹਨਾਂ ਨਾਲ ਗੱਲਬਾਤ ਕਰਦੇ। ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ ਇੱਕੀ ਤੋਂ ਆਮ ਆਦਮੀ ਪਾਰਟੀ ਦੇ ਜੋ ਕੌਂਸਲਰ ਨੇ ਸ਼੍ਰੀਮਤੀ ਅਨੀਤਾ ਨਹਨਚਾਲ ਜੀ, ਉਹਨਾਂ ਦੇ ਸੁਪੁੱਤਰ ਨੇ, ਜਿਨ੍ਹਾਂ ਦੇ ਦੇਖ ਰੇਖ ਹੇਠ ਅੱਜ ਇਹ ਕੈਂਪ ਲੱਗ ਰਿਹਾ। ਹਾਂਜੀ ਕਰਨ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆ ਜਿਹੜਾ ਕੈਂਪ ਲਵਾ ਰਿਹਾ ਵਾ, ਇਹਦੇ ਵਿੱਚ ਕੀ ਕੀ ਸੁਵਿਧਾ ਨੇ ਦੇ ਰਹੇ ਹੋ ਤੁਸੀਂ ਜਨਤਾ ਨੂੰ?
ਇਹਦੇ ਵਿੱਚ ਆਧਾਰ ਕਾਰਡ, ਵੋਟਰ ਕਾਰਡ, ਆਪਣਾ ਪੋਸਟ ਆਫਿਸ ਦੀ ਜਿੰਨੀਆਂ ਸਰਕਾਰੀ ਸਹੂਲਤਾਂ ਨੇ, ਸੁਕੰਨਿਆ, ਉਜਵਲਾ ਯੋਜਨਾ ਅਤੇ ਆਪਣੇ ਜਿੰਨੇ ਵੀ ਪੈਨਸ਼ਨ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜਿੰਨੀਆਂ ਵੀ ਪੈਨਸ਼ਨਾਂ ਨੇ, ਉਹ ਸਾਰਿਆਂ ਦੀਆਂ ਸਹੂਲਤਾਂ ਦੇ ਰਹੇ ਹਾਂ ਆਪਾਂ।
ਅੱਛਾ ਜੀ, ਜਿਵੇਂ ਸਰਕਾਰ ਬਣਨ ਤੋਂ ਪਹਿਲਾਂ ਦਾਅਵੇ ਵਾਅਦੇ ਕੀਤੇ ਗਏ ਸੀਗੇ ਕਿ ਜਨਤਾ ਨੂੰ ਪਰੇਸ਼ਾਨ ਨਹੀਂ ਕੀਤਾ ਜਾਊਗਾ, ਉਹਨਾਂ ਦੀ ਲੁੱਟ ਖਸੁੱਟ ਨਹੀਂ ਹੋਊਗੀ, ਉਹਦੇ ਉੱਤੇ ਕਿੰਨਾ ਕੁ ਆਮ ਆਦਮੀ ਪਾਰਟੀ ਸਰਕਾਰ ਖਰਾ ਉਤਰ ਰਹੀ ਹੈ ਜੀ?
ਪੂਰਾ ਖਰਾ ਉਤਰ ਰਹੀ ਹੈ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦੀ ਅਗਵਾਈ ਦੇ ਵਿੱਚ, ਅਤੇ ਸਾਡੀ ਸਾਰੀ ਟੀਮ ਬਹੁਤ ਵਧੀਆ ਇਮਾਨਦਾਰੀ ਨਾਲ ਕੰਮ ਕਰ ਰਹੀ ਆ ਅਤੇ ਆਉਣ ਵਾਲੇ ਦਿਨਾਂ ਵਿੱਚ ਪੂਰਾ ਵਿਕਾਸ ਹੋਊਗਾ ਵਾਰਡ ਦੇ ਵਿੱਚ। ਜਿਹੜੀਆਂ ਵੀ ਕੰਮ ਰਹਿੰਦੇ ਨੇ ਵਾਰਡ ਦੇ, ਉਹ ਪਹਿਲ ਦੇ ਆਧਾਰ 'ਤੇ ਹੋਣਗੇ ਅਤੇ ਜੋ ਅਸੀਂ ਜਨਤਾ ਨਾਲ ਵਾਅਦੇ ਕੀਤੇ ਸੀ ਵੋਟਾਂ ਤੋਂ ਪਹਿਲੇ, ਉਹ ਇੱਕ ਇੱਕ ਕਰਕੇ ਪੂਰਾ ਕਰਾਂਗੇ ਅਸੀਂ।
ਅੱਛਾ ਜੀ, ਉਹ ਕਿਹੜੇ ਕਿਹੜੇ ਹੋਰ ਮੁੱਦੇ ਨੇ ਜਿਹੜੇ ਵਾਰਡ ਦੇ ਵਿੱਚ ਅਜੇ ਅਧੂਰੇ ਰਹਿ ਗਏ ਨੇ ਤੁਹਾਨੂੰ?
ਪਾਰਕਾਂ ਦੀ ਬਹੁਤ ਇਸ਼ੂ ਆ ਪਾਰਕਾਂ ਦਾ। ਆਪਾਂ ਪਾਰਕਾਂ ਦਾ ਸਾਡਾ ਕੰਮ ਵਾਰਡ ਦੇ ਵਿੱਚ ਚੱਲਦਾ ਪਿਆ, ਐਕਚੁਅਲੀ ਵੀ ਸਾਰਾ ਚੱਲਦਾ ਪਿਆ ਵਾ। ਕੁਛ ਸਾਡੇ ਸੀਵਰੇਜ ਲਾਈਨ ਬਲੋਕੇਜ ਨੇ, ਸੜਕਾਂ ਬਣਨ ਵਾਲੀਆਂ ਨੇ, ਉਹ ਸਾਰੇ ਸਾਡੇ ਟੈਂਡਰ ਲੱਗ ਚੁੱਕੇ ਆ ਅਤੇ ਕੁਛ ਮਹੀਨਿਆਂ ਦੇ ਵਿੱਚ ਜਾਂ ਦਿਨਾਂ ਵਿੱਚ ਵੀ ਕੰਮ ਸ਼ੁਰੂ ਹੋ ਜਾਣਗੇ ਜੀ।
ਇਹ ਸਨ ਸਾਡੇ ਨਾਲ ਕੌਂਸਲਰ ਸੁਪੁੱਤਰ ਕਰਨ ਹੰਚਾਲ ਜੀ, ਜਿਨ੍ਹਾਂ ਨੇ ਦੇਖ ਰੇਖ ਇਹ ਕੰਮ ਹੋ ਰਿਹਾ। ਇਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਕੰਮ ਵਾਰਡ ਨੰਬਰ ਇੱਕੀ ਦੇ ਵਿੱਚ ਅਧੂਰਾ ਨਹੀਂ ਛੱਡਿਆ ਜਾਵੇਗਾ। ਕੀ ਨਾਮ ਆ?
ਰੋਹਿਤ ਜੈਨ।
ਅੱਛਾ ਜੀ, ਕੀ ਕੰਮ ਸੀਗਾ ਜੀ ਤੁਹਾਡਾ ਇੱਥੇ?
ਅਪਡੇਟ ਕਰਾਉਣਾ ਆਧਾਰ ਕਾਰਡ।
ਕਿਵੇਂ ਕਿਵੇਂ ਦਾ ਲੱਗਿਆ ਤੁਹਾਨੂੰ ਇੱਥੇ ਆ ਕੇ?
ਠੀਕ ਹੈ, ਸਭ ਠੀਕ ਹੈ ਜੀ।
ਕੰਮਕਾਰ ਸਹੀ ਹੋ ਰਿਹਾ ਸਾਰਿਆਂ ਦਾ?
ਵਧੀਆ ਹਾਂ, ਠੀਕ ਹੋ ਰਿਹਾ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਠੀਕ, ਸਭ ਬਹੁਤ ਬੜੀਆ ਜੀ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਰਬਲਾ ਜੈਨ।
ਅੱਛਾ, ਕੀ ਕਰਾਉਣ ਆਏ ਸੀਗੇ ਜੀ?
ਇਹੀ ਕਰਾਉਣਾ ਸੀ, ਬੇਟੇ ਨਾਲ ਹੀ ਆਈ ਹਾਂ ਨਾ।
ਅੱਛਾ ਅੱਛਾ ਜੀ, ਹੋ ਗਿਆ ਕੰਮ ਤੁਹਾਡਾ?
ਹਾਂਜੀ ਹਾਂਜੀ, ਹੋ ਗਿਆ ਜੀ।
ਸੰਦੀਪ ਸ਼ਰਮਾ ਜੀ।
ਅੱਛਾ, ਕੀ ਕੰਮ ਕਰਾਉਣ ਆਏ ਸੀ ਇੱਥੇ?
ਅਸੀਂ ਇੱਥੇ ਵੋਟਰ ਕਾਰਡ ਬਣਾਉਣ ਲਈ ਆਏ ਸੀ।
ਅੱਛਾ, ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਦਾ ਕੰਮ?
ਬਹੁਤ ਵਧੀਆ ਲੱਗ ਰਿਹਾ ਇੱਥੇ, ਕੋਈ ਮਤਲਬ ਕਿ ਮਤਲਬ ਆਰਾਮ ਨਾਲ ਸਾਰਾ ਕੰਮ ਹੋ ਰਿਹਾ ਜੀ, ਕੋਈ ਖੇਜਲ ਖੁਆਰੀ ਨਹੀਂ ਜੀ।
ਅੱਛਾ ਅੱਛਾ, ਮਤਲਬ ਕਹਿਣ ਦਾ ਵੀ ਜੋ ਤੇ ਬਾਹਰ ਜਾ ਕੇ ਤੁਹਾਨੂੰ ਦਿਹਾੜੀ ਤੋੜ ਕੇ ਜਾਂ ਟਾਈਮ ਕੱਢ ਕੇ ਜਾਣਾ ਪੈਂਦਾ ਸੀ, ਹੁਣ ਤੁਹਾਡਾ ਕੰਮ ਘਰ ਦੇ ਕੋਲੇ ਹੀ ਆਰਾਮ ਨਾਲ ਹੋ ਗਿਆ।
ਹਾਂਜੀ ਹਾਂਜੀ, ਬਹੁਤ ਆਰਾਮ ਨਾਲ ਹੋ ਗਿਆ ਜੀ, ਹੁਣ ਸੌਖਾ ਹੋ ਗਿਆ।
ਅੱਛਾ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮਦਨ ਮੋਹਨ ਅਗਰਵਾਲ।
ਅੱਛਾ ਜੀ, ਅੱਜ ਜਿਹੜਾ ਕੈਂਪ ਲਗਾਇਆ ਇਹਦੇ ਵਿੱਚ ਕੀ ਕੀ ਸੁਵਿਧਾਵਾਂ ਮਿਲ ਰਹੀਆਂ ਆਮ ਜਨਤਾ ਨੂੰ?
ਅੱਜ ਅਸੀਂ ਜਿਹੜਾ ਕੈਂਪ ਲਗਾਇਆ ਹੈਗਾ, ਇਹ ਜਿਹੜਾ ਆਮ ਆਦਮੀ ਪਾਰਟੀ ਦਾ ਇੱਕ ਲਹਿਰ ਚੱਲ ਰਹੀ ਹੈ ਲੋਕਾਂ ਦੀ ਡਿਵੈਲਪਮੈਂਟ ਵਾਸਤੇ, ਉਹਦੇ ਕਰਕੇ ਲਾਇਆ ਹੈਗਾ। ਇਹਦੇ ਵਿੱਚ ਅਸੀਂ ਕੋਈ ਵੀ ਪੈਨਸ਼ਨ ਹੋਵੇ, ਚਾਹੇ ਬੁਢਾਪਾ ਪੈਨਸ਼ਨ ਹੋਵੇ, ਚਾਹੇ ਉਹਦਾ ਨਾਂ ਕੀ ਹੈਂਡੀਕ੍ਰਾਫਟ ਪੈਨਸ਼ਨ ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਉਹ ਪੈਨਸ਼ਨਾਂ ਲਗਾ ਰਹੇ ਨੇ। ਜੇ ਕਿਸੇ ਨੇ ਆਧਾਰ ਕਾਰਡ 'ਚ ਕੋਈ ਚੇਂਜ ਕਰਾਉਣਾ, ਚੇਂਜ ਕਰ ਰਹੇ ਆ। ਜੇ ਕਿਸੇ ਦਾ ਵੋਟਰ ਕਾਰਡ ਨਹੀਂ ਬਣਿਆ ਤਾਂ ਉਹਦਾ ਵੋਟਰ ਕਾਰਡ ਬਣਾ ਰਹੇ ਆ। ਜਾਤੀ ਸਰਟੀਫਿਕੇਟ ਵੀ ਬਣ ਰਹੇ ਆ। ਇਸ ਤਰ੍ਹਾਂ ਦੀਆਂ ਹਰ ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾ ਅਸੀਂ ਲੋਕਾਂ ਨੂੰ ਦੇ ਰਹੇ ਹਾਂ ਤਾਂ ਕਿ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਪੰਜਾਬ ਕਾ ਜਿਹੜੀ ਸਾਡੀ ਸਰਕਾਰ ਹੈ ਉਹਦਾ ਵੀ ਇਹੀ ਟੀਚਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਡਿਵੈਲਪਮੈਂਟ ਕੀਤੀ ਜਾਵੇ। ਜਿੱਦਾਂ ਅਸੀਂ ਬਿਜਲੀ ਦਾ ਬਿੱਲ ਫ੍ਰੀ ਕੀਤਾ ਲੋਕਾਂ ਦਾ, ਆਮ ਆਦਮੀ ਪਾਰਟੀ ਦੇ ਕਲੀਨਿਕ ਖੋਲ੍ਹੇ, ਉਹਨਾਂ ਕਲੀਨਿਕਾਂ ਵਿੱਚ ਲੋਕਾਂ ਨੂੰ ਦਵਾਈਆਂ ਤਾਂ ਫ੍ਰੀ ਮਿਲ ਹੀ ਰਹੀਆਂ, ਨਾਲ ਜਿਹੜੇ ਸਾਡੇ ਟੈਸਟ ਹੈਗੇ, ਜਿੱਦਾਂ ਬਲੱਡ ਟੈਸਟ ਹੋਇਆ ਜਾਂ ਕੋਈ ਹੋਰ ਵੀ ਟੈਸਟ ਹੈ, ਉਹ ਵੀ ਅਸੀਂ ਫ੍ਰੀ ਕਰਕੇ ਦੇ ਰਹੇ ਹਾਂ।